ਬਹੁਤ ਵਧੀਆ ਲੱਗਦਾ ਹੈ, ਲੋਕ ਮੈਨੂੰ ਦੇਖਦੇ ਆ, ਮੈਂ ਵੀ ਕਮੈਂਟ ਪੜ੍ਹਦਾ, ਬਹੁਤ ਅੱਛੇ ਅੱਛੇ ਆਉਂਦੇ ਆ।
ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ?
ਰੋਜ਼ ਦਾ 2 ਘੰਟੇ ਪ੍ਰੈਕਟਿਸ ਕਰ ਲੈਂਦਾ। dance ਵੀ ਓਨਾ ਹੀ ਕਰਨਾ ਅਤੇ ਪੜ੍ਹਾਈ ਵੀ ਓਨਾ ਕਰਨੀ ਹੈ, ਬੈਲੈਂਸ ਕਰਨਾ। ਮੈਂ ਵੱਡੇ ਹੋ ਕੇ ਪਾਪਾ ਮੰਮਾ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਅਤੇ ਸਭ ਤੋਂ ਵੱਡੀ ਟਰੋਫੀ ਲੈਣਾ ਚਾਹੁੰਦਾ।
ਜਦੋਂ ਇਹ dance ਕਰਦਾ, ਇਹਨੂੰ ਦੇਖ ਕੇ ਕਿਵੇਂ ਦਾ ਮਹਿਸੂਸ ਹੁੰਦਾ?
ਪਹਿਲਾਂ ਮੈਂ ਇਸ ਡਾਂਸਿੰਗ ਲਾਈਨ ਦੇ ਖਿਲਾਫ ਸੀਗਾ, ਬਟ ਬੱਚੇ ਦਾ ਮਿਹਨਤ ਦੇਖ ਕੇ, ਬੱਚੇ ਦਾ ਗੁਰੂ, ਬੱਚੇ ਦਾ ਟੈਲੈਂਟ ਦੇਖ ਕੇ, ਮੈਂ ਇਹਦੀ ਮਿਹਨਤ ਦੇਖ ਕੇ ਇਹਦੇ ਨਾਲ ਆਪ ਤੁਰਨ ਨੂੰ ਮਜਬੂਰ ਹੋ ਗਿਆ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਵੱਡੇ ਵੱਡੇ ਟਰੋਫੀ, ਵੱਡੇ ਵੱਡੇ ਕੰਪੀਟੀਸ਼ਨ ਜਿੱਤ ਕੇ ਆਉਂਦਾ ਹੈ।
ਇਹ ਬਚਪਨ ਤੋਂ ਹੀ, ਜਿਵੇਂ ਕਿ 2-3 ਸਾਲ ਦਾ ਸੀ, ਇਹਦੇ ਐਕਸਪ੍ਰੈਸ਼ਨ, ਮੂਵਮੈਂਟਸ ਦੇਖ ਕੇ ਨਾ ਵੀ ਮਤਲਬ ਪਤਾ ਲੱਗਦਾ ਸੀ ਵੀ ਇਹ ਅੱਗੋਂ ਡਾਂਸਰ ਹੀ ਬਣੇਗਾ। ਅੱਛਾ ਲੱਗਦਾ ਵੀ ਕੋਈ ਬੱਚਾ ਸਾਡਾ ਵੀ ਬਹੁਤ ਇੰਨਾ ਅੱਗੇ ਜਾ ਰਿਹਾ, ਬਹੁਤ ਅੱਛਾ ਲੱਗਦਾ।
ਦੋਸਤੋ, ਅੱਜ ਤੁਹਾਨੂੰ ਇੱਕ ਬੱਚੇ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੇ ਸੋਸ਼ਲ ਮੀਡੀਆ ਤੇ ਪੂਰੀਆਂ ਧੁੰਮਾਂ ਪਾਈਆਂ ਹੋਈਆਂ ਨੇ। ਸੋਸ਼ਲ ਮੀਡੀਆ ਤੇ ਰਾਤੋਂ ਰਾਤ ਸਟਾਰ ਬਣਿਆ ਇੱਕ ਛੋਟਾ ਜਿਹਾ ਬੱਚਾ, ਸਰਦਾਰ ਸਾਹਿਬ, ਮਿੰਨੀ ਸਰਦਾਰ ਸਾਹਿਬ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ। ਮਿੰਨੀ ਸਰਦਾਰ ਸਾਹਿਬ ਦੇ ਨਾਲ ਤੁਹਾਡੀ ਮੁਲਾਕਾਤ ਅੱਜ ਕਰਵਾਉਣੀ ਹੈ। ਉਹਦਾ dance ਦੇਖ ਕੇ ਤੁਸੀਂ ਵੀ ਇੱਕ ਵਾਰ ਜ਼ਰੂਰ ਉਹਦੇ ਮੁਰੀਦ ਹੋ ਜਾਵੋਗੇ, ਕਾਇਲ ਹੋ ਜਾਵੋਗੇ ਤੁਸੀਂ ਕਿ ਇੱਕ ਛੋਟਾ ਜਿਹਾ ਬੱਚਾ ਮਿੰਨੀ ਸਰਦਾਰ ਸਾਹਿਬ ਇਸ ਤਰੀਕੇ ਨਾਲ dance ਕਰਦੇ ਆ। ਪੂਰੀ ਦੁਨੀਆ ਉਹਨਾਂ ਨੇ ਕੀਲ ਲਈ ਹੈ dance ਦੇ ਨਾਲ। ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੋਸ਼ਲ ਮੀਡੀਆ ਤੇ ਇੱਕ ਛੋਟੇ ਜਿਹੇ ਬੱਚੇ ਦੀਆਂ ਜੋ ਕਿ dance ਕਰਦਾ ਹੈ। ਕਿਆ ਬਾਤ, ਸੋਸ਼ਲ ਮੀਡੀਆ ਤੇ ਜਿਹੜੀਆਂ ਧੁੰਮਾਂ ਇਹ ਸਰਦਾਰ ਸਾਹਿਬ ਨੇ ਪਾਈਆਂ ਹੋਈਆਂ। ਤੇ ਅੱਜ ਅਸੀਂ ਉਹਨਾਂ ਦੇ ਘਰ ਪਹੁੰਚੇ ਹਾਂ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਮਿਲਾਉਣੇ ਆ ਤੁਹਾਨੂੰ ਮਿੰਨੀ ਸਰਦਾਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਰਾਜਵੀਰ ਸਿੰਘ।
ਰਾਜਵੀਰ ਸਿੰਘ, dance ਤੁਸੀਂ ਬਹੁਤ ਲਾਜਵਾਬ ਕਰਦੇ ਹੋ, ਕਿੱਥੋਂ ਸਿੱਖਿਆ?
ਸ਼ੁਭੀ ਸਰ ਤੋਂ।
ਕਿੰਨਾ ਟਾਈਮ ਹੋ ਗਿਆ dance ਕਰਦਿਆਂ ਨੂੰ?
2 ਸਾਲ ਹੋ ਗਏ ਹੈ।
ਕਿਸੇ ਨੇ ਕਿਹਾ ਸੀ ਵੀ ਤੁਸੀਂ dance, ਜਿਹੜੀ dance ਕਲਾਸ ਤੁਸੀਂ ਸ਼ੁਰੂ ਕਰੋ, ਕਿ ਤੁਸੀਂ ਆਪਣੀ ਤੁਹਾਡੀ ਮਨ ਦੀ ਇੱਛਾ ਸੀਗੀ ਕਿ ਮੈਂ ਜਿਹੜਾ dance ਕਰਨਾ?
ਨਹੀਂ, ਮੇਰੀ ਮਨ ਦੀ ਇੱਛਾ ਸੀ।
ਅੱਛਾ, ਅੱਜ ਤੁਸੀਂ ਸੋਸ਼ਲ ਮੀਡੀਆ ਤੇ ਸਟਾਰ ਬਣ ਗਏ, ਕਿੰਨਾ ਕੁ ਚੰਗਾ ਲੱਗਦਾ?
ਬਹੁਤ ਵਧੀਆ ਲੱਗਦਾ ਹੈ, ਲੋਕ ਮੈਨੂੰ ਦੇਖਦੇ ਆ, ਮੈਂ ਵੀ ਕਮੈਂਟ ਪੜ੍ਹਦਾ, ਬਹੁਤ ਅੱਛੇ ਅੱਛੇ ਆਉਂਦੇ ਆ।
ਬਹੁਤ ਅੱਛੇ ਅੱਛੇ ਕਮੈਂਟ ਆਉਂਦੇ ਆ।
ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਮੇਰੀ ਹੋਰ ਵੀਡੀਓ ਅੱਗੇ ਲੈ ਕੇ ਜਾਣ, ਸ਼ੇਅਰ ਕਰਨ ਅਤੇ ਸਬਸਕ੍ਰਾਈਬ ਵੀ ਕਰਾਉਣ।
ਅੱਛਾ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਡਾਂਸਰ।
ਡਾਂਸਰ ਬਣਨਾ ਚਾਹੁੰਦੇ ਹੋ।
ਹਾਂਜੀ।
ਅੱਛਾ, ਮੰਮੀ ਪਾਪਾ ਕਿਵੇਂ ਮੰਨਦੇ ਨੇ ਜਦੋਂ ਤੁਸੀਂ dance ਕਰਦੇ ਹੋ? ਕੀ ਕੁਝ ਮੰਮੀ ਡੈਡੀ ਤੁਹਾਡੇ ਲਈ ਸਪੈਸ਼ਲ ਕਰਦੇ ਆ?
ਉਹ ਇੱਕ ਇੱਧਰੋਂ ਦੀ ਦੂਸਰੀ ਜਗ੍ਹਾ ਟਰੈਵਲ ਬਹੁਤ ਕਰਦੇ ਆ ਮੇਰੇ ਲਈ ਅਤੇ ਉਹ ਕੰਪੀਟੀਸ਼ਨ ਵਿੱਚ ਹਾਈਪ ਵੀ ਦਿੰਦੇ ਆ।
ਸਵੇਰੇ ਕਿੰਨੇ ਵਜੇ ਤੁਸੀਂ ਉੱਠ ਖੜਦੇ ਹੋ ਤੇ ਫਿਰ ਜਿਹੜਾ ਦਿਨ ਦਾ ਰੂਟੀਨ ਹੈ ਕਿਸ ਤਰੀਕੇ ਦਾ ਹੁੰਦਾ, ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ?
ਮੈਂ ਰੋਜ਼ ਦਾ 2 ਘੰਟੇ ਪ੍ਰੈਕਟਿਸ ਕਰ ਲੈਂਦਾ।
ਸਵੇਰੇ ਕਿੰਨੇ ਵਜੇ ਉੱਠਦੇ ਹੋ?
ਮੈਂ 6 ਵਜੇ ਉੱਠ ਜਾਂਦਾ।
ਤੇ ਪੜ੍ਹਾਈ ਫਿਰ ਕਿਹੜੀ ਕਲਾਸ ਤੁਸੀਂ ਕਰ ਰਹੇ ਹੋ?
ਥਰਡ।
ਤੇ ਪੜ੍ਹਾਈ 'ਚ ਮਨ ਲੱਗ ਜਾਂਦਾ ਕਿ ਇਹ ਹੁੰਦਾ ਵੀ dance ਵੱਲ ਜਾਣਾ, ਮੈਂ dance ਹੀ ਕਰਨਾ?
ਆਹ ਹੁੰਦਾ ਮੈਂ dance ਜਾਣਾ, ਪੜ੍ਹਾਈ ਵੀ ਕਰਨੀ ਹੈ, ਪਰ dance ਵੀ ਓਨਾ ਹੀ ਕਰਨਾ ਅਤੇ ਪੜ੍ਹਾਈ ਵੀ ਓਨਾ ਕਰਨੀ ਹੈ, ਬੈਲੈਂਸ ਕਰਨਾ।
ਅੱਛਾ, ਦੋਨੇ ਚੀਜ਼ਾਂ ਬੈਲੈਂਸ, ਬੜੀ ਚੰਗੀ ਸੋਚ ਹੈ। ਪੜ੍ਹਾਈ ਵੀ ਬੈਲੈਂਸ ਕਰਨੀ ਹੈ ਤੇ dance ਜਿਹੜਾ ਕਰਦੇ ਹੋ, dance ਵਾਲੀ ਕਲਾਸਿਸ ਵੀ ਮਤਲਬ ਬੈਲੈਂਸ ਕਰਨੀ ਹੈ, ਦੋਨੇ ਚੀਜ਼ਾਂ ਨੂੰ ਬੈਲੈਂਸ ਕਰਕੇ ਚੱਲਣਾ।
ਹਾਂਜੀ।
ਤੇ ਅੱਜ ਤੱਕ ਕਿੰਨੀਆਂ ਟਰੋਫੀਆਂ ਜਿੱਤ ਲਈਆਂ?
ਬਹੁਤ ਸਾਰੀ। ਮੈਂ ਵੱਡੇ ਹੋ ਕੇ ਪਾਪਾ ਮੰਮਾ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਅਤੇ ਸਭ ਤੋਂ ਵੱਡੀ ਟਰੋਫੀ ਲੈਣਾ ਚਾਹੁੰਦਾ।
ਸੋ ਇਹ ਹੈ ਜੀ ਛੋਟਾ ਮਿੰਨੀ ਸਰਦਾਰ ਸਾਹਿਬ, ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜਿਨ੍ਹਾਂ ਨੇ ਧੁੰਮਾਂ ਪਾਈਆਂ ਹੋਈਆਂ, ਸੋਸ਼ਲ ਮੀਡੀਆ ਦੇ ਉੱਪਰ ਪੂਰੇ ਛਾਏ ਹੋਏ ਨੇ, ਜਿਨ੍ਹਾਂ dance ਵਾਇਰਲ ਹੋ ਰਿਹਾ ਤੇ ਲੋਕ ਲਗਾਤਾਰ ਉਸ ਨੂੰ ਪਸੰਦ ਕਰ ਰਹੇ ਆ। ਤੇ ਮਿੰਨੀ ਸਰਦਾਰ ਸਾਹਿਬ ਦੇ ਅੱਜ ਅਸੀਂ ਘਰ ਪਹੁੰਚੇ ਸੀ। ਬੱਚੇ ਦੀਆਂ ਗੱਲਾਂ ਤੁਸੀਂ ਸੁਣੀ ਨਹੀਂ, ਕਹਿੰਦੇ ਸਭ ਤੋਂ ਵੱਡੀ ਟਰਾਫੀ ਜਿਹੜੀ ਆ ਮੈਂ ਲੈ ਕੇ ਆਉਣੀ ਆ ਤੇ ਮੰਮੀ ਪਾਪਾ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰਨਾ ਹੈ। ਸੋ ਸਲਾਮ ਉਹਨਾਂ ਮਾਤਾ ਪਿਤਾ ਨੂੰ, ਸਲਾਮ ਇਹੋ ਜਿਹੇ ਬੱਚਿਆਂ ਨੂੰ ਜਿਨ੍ਹਾਂ ਦੀ ਸੋਚ ਇੰਨੀ ਵਧੀਆ, ਤੇ ਉਹਨਾਂ ਮਾਤਾ ਪਿਤਾ ਨੂੰ ਵੀ ਸਲਾਮ ਆ ਜਿਨ੍ਹਾਂ ਨੇ ਬੱਚਿਆਂ ਦੇ ਅੰਦਰ ਇੰਨੀ ਕਾਬਲੀਅਤ ਭਰੀ ਹੈ। ਤੇ ਮਿੰਨੀ ਸਰਦਾਰ ਸਾਹਿਬ ਸੀਗੇ ਇਹ, ਉਹਨਾਂ ਦੇ ਮੰਮੀ ਡੈਡੀ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਪੇਰੈਂਟਸ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਛੋਟੇ ਸਰਦਾਰ ਸਾਹਿਬ ਦੇ ਡੈਡੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕरें। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਤੁਹਾਡਾ ਬੱਚਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ dance ਕਰਦੇ ਹੋਏ, ਤੇ ਕੀ ਕਹੋਗੇ?
ਵੀਰ ਜੀ, ਪਹਿਲੀ ਗੱਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਬੱਚੇ ਨੂੰ ਸਪੋਰਟ ਕਰ ਰਹੇ, ਬੱਚੇ ਦੇ ਰੀਅਲ ਟੈਲੈਂਟ ਨੂੰ ਸਪੋਰਟ ਕਰ ਰਹੇ, ਤੇ ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ।
ਤੇ ਮਤਲਬ ਕਿੱਦਾਂ ਲੱਗਦਾ ਜਦੋਂ ਤੁਸੀਂ ਦੇਖਦੇ ਹੋ ਕਿ ਤੁਹਾਡਾ ਬੱਚਾ ਮੰਨ ਲਓ ਇਹ dance ਕਰਦਾ, ਕੰਪੀਟੀਸ਼ਨ ਤੁਸੀਂ ਲੈ ਕੇ ਜਾਂਦੇ ਹੋ, ਜਦੋਂ ਇਹ dance ਕਰਦਾ ਇਹਨੂੰ ਦੇਖ ਕੇ ਕਿਵੇਂ ਦਾ ਮਹਿਸੂਸ ਹੁੰਦਾ?
ਵੀਰ ਜੀ, ਸੱਚ ਪੁੱਛੀਏ ਤੇ ਪਹਿਲਾਂ ਮੈਂ ਇਸ ਡਾਂਸਿੰਗ ਲਾਈਨ ਦੇ ਖਿਲਾਫ ਸੀਗਾ, ਬਟ ਬੱਚੇ ਦਾ ਮਿਹਨਤ ਦੇਖ ਕੇ, ਬੱਚੇ ਦਾ ਗੁਰੂ, ਬੱਚੇ ਦਾ ਟੈਲੈਂਟ ਦੇਖ ਕੇ, ਮੈਂ ਇਹਦੀ ਮਿਹਨਤ ਦੇਖ ਕੇ ਇਹਦੇ ਨਾਲ ਆਪ ਤੁਰਨ ਨੂੰ ਮਜਬੂਰ ਹੋ ਗਿਆ। ਤੇ ਅੱਜ ਦੀ ਡੇਟ 'ਚ ਮੇਰੀ ਫੁੱਲ ਸਪੋਰਟ ਰਹਿੰਦੀ ਹੈ ਤੇ ਬੱਚਾ ਜਿੱਥੇ ਵੀ ਜਾਂਦਾ, ਜਿੰਨਾ ਵੀ ਟਾਈਮ ਸਪੈਂਡ ਇਹਦੇ ਵਾਸਤੇ ਕਰਨਾ ਪੈਂਦਾ, ਉਹ ਮੈਂ ਇਹਦੇ ਲਈ ਟਾਈਮ ਦਿੰਦਾ ਵਾਂ। ਤੇ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਵੱਡੇ ਵੱਡੇ ਟਰੋਫੀ, ਵੱਡੇ ਵੱਡੇ ਕੰਪੀਟੀਸ਼ਨ ਜਿੱਤ ਕੇ ਆਉਂਦਾ ਹੈ ਤੇ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ। ਇਹਦੇ ਟੀਚਰਸ ਤੇ ਮਹੱਲੇ ਵਾਲੇ ਸਾਰੇ ਸਾਰੇ ਜਿੰਨੇ ਵੀ ਹੈਗੇ ਸਾਰੇ ਖੁਸ਼ ਹੁੰਦੇ, ਸਾਰੇ ਪਰਿਵਾਰ ਖੁਸ਼ ਹੁੰਦਾ ਜੀ।
ਸੋ ਇਹਨਾਂ ਦੇ ਮਦਰ ਵੀ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਤੁਹਾਡੇ ਬੱਚੇ ਦੀ ਅੱਜ ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ, dance ਬੜਾ ਲੋਕ ਜਿਹੜਾ ਪਸੰਦ ਕਰ ਰਹੇ ਆ, ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਸਾਡਾ ਜਿਹੜਾ ਬੱਚਾ ਇਹਦਾ ਮਨ ਜਿਹੜਾ dance ਵੱਲ ਹੈ?
ਜੀ, ਇਹ ਬਚਪਨ ਤੋਂ ਹੀ ਜਿਵੇਂ ਕਿ 2-3 ਸਾਲ ਦਾ ਸੀ, ਇਹਦੇ ਐਕਸਪ੍ਰੈਸ਼ਨ, ਮੂਵਮੈਂਟਸ ਦੇਖ ਕੇ ਨਾ ਵੀ ਪਤਾ ਲੱਗਦਾ ਸੀ ਵੀ ਇਹ ਅੱਗੋਂ ਡਾਂਸਰ ਹੀ ਬਣੇਗਾ। ਇਹਦੇ ਮੂਵਮੈਂਟ ਅੱਛੇ ਸੀ, ਯਾਨੀ ਕਿ dance ਅੱਛਾ ਕਰਦਾ ਸੀ ਵੀ।
ਕਿੰਨੀ ਉਮਰ ਹੈ ਜੀ ਬੱਚੇ ਦੀ?
ਇਹਦੇ 8 ਸਾਲ ਦਾ ਜੀ।
8 ਸਾਲ ਦੀ ਉਮਰ ਦੇ ਵਿੱਚ ਹੁਣ ਜਦੋਂ ਇਹਦੀ ਵੀਡੀਓ ਵਾਇਰਲ ਹੁੰਦੀ ਹੈ, ਕਮੈਂਟ ਤੁਸੀਂ ਚੈੱਕ ਕਰਦੇ ਹੁੰਦੇ ਹੋ, ਜੋ ਲੋਕ ਇੰਨਾ ਪਿਆਰ ਕਰਦੇ ਆ, ਫਿਰ ਕਿਵੇਂ ਦਾ ਮਹਿਸੂਸ ਹੁੰਦਾ?
ਬਹੁਤ ਪ੍ਰਾਊਡ ਜੀ, ਬਹੁਤ ਅੱਛਾ ਲੱਗਦਾ ਵੀ ਕੋਈ ਬੱਚਾ ਸਾਡਾ ਵੀ ਬਹੁਤ ਇੰਨਾ ਅੱਗੇ ਜਾ ਰਿਹਾ, ਬਹੁਤ ਅੱਛਾ ਲੱਗਦਾ ਹੈ।
ਤੇ ਸਾਥ ਦੀ ਗੱਲ ਕਰਕੇ ਬੱਚੇ ਦੀ ਤਿਆਰੀ ਮੰਨ ਲਓ ਕਿੱਦਾਂ ਕਰਵਾਈ ਜਾਂਦੀ ਹੈ, ਜਦੋਂ ਬੱਚਾ ਕੰਪੀਟੀਸ਼ਨ ਤੇ ਜਾਂਦਾ ਹੈ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਹੱਥ ਦੇ ਵਿੱਚ ਉਹ ਟਰੋਫੀ ਫੜ ਕੇ ਲੈ ਕੇ ਆਉਂਦਾ? ਮੈਂ ਟਰੋਫੀਆਂ ਸਾਰੀਆਂ ਦੇਖੀਆਂ ਨੇ ਕਿ ਫਸਟ ਵਿਨਿੰਗ ਹੀ ਨੇ ਸਾਰੀਆਂ, ਮੰਨ ਲਓ ਪਹਿਲੇ ਜਦੋਂ ਪੋਜੀਸ਼ਨ ਤੇ ਬੱਚਾ ਆਉਂਦਾ ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਜੀ, ਬਹੁਤ ਪ੍ਰਾਊਡ ਮਹਿਸੂਸ ਹੁੰਦਾ ਕਿ ਬੱਚਾ ਆਪਣੇ ਪੇਰੈਂਟਸ ਦੇ ਨਾਲ ਵੱਧ ਕੇ ਅੱਗੇ ਵੀ ਵੱਧ ਰਿਹਾ ਆਪਣੇ ਪੇਰੈਂਟਸ ਤੋਂ। ਹੋਰ ਇਸ ਤੋਂ ਵੱਧ ਕੇ ਹੋਰ ਕੀ ਖੁਸ਼ੀ ਹੋ ਸਕਦੀ ਹੈ ਕਿ ਆਪਣਾ ਬੱਚਾ ਆਪਣੇ ਤੋਂ ਅੱਗੇ ਜਾਵੇ।
ਸੋ ਇਹ ਛੋਟੇ dance ਮਾਸਟਰ ਦੇ ਅੱਗੇ ਹੋਰ ਵੀ ਮਾਸਟਰ ਨੇ, ਉਸਤਾਦ ਇਹਨਾਂ ਦੇ, ਗੱਲਬਾਤ ਉਹਨਾਂ ਨਾਲ ਕਰਾਂ। ਕੀ ਹਾਲ ਚਾਲ ਨੇ?
ਵਧੀਆ ਸਰ, ਤੁਸੀਂ ਦੱਸੋ ਠੀਕ ਹੋ?
ਸੋ ਅੱਜ ਬੜੇ ਚਰਚੇ ਹੋ ਰਹੇ ਆ ਬੱਚੇ ਦੇ, ਧੁੰਮਾਂ ਪਾਈਆਂ ਹੋਈਆਂ, ਛਾਏ ਹੋਏ ਨੇ ਪੂਰੇ, ਉਸਤਾਦ ਹੋ ਤੁਸੀਂ, ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਮੈਨੂੰ ਦੇਖ ਕੇ ਕਿ ਮੇਰਾ ਸਟੂਡੈਂਟ ਇੰਨਾ ਅੱਗੇ ਜਾ ਰਿਹਾ। ਬਾਕੀ ਬਾਬਾ ਜੀ ਦੀ ਮਿਹਰ ਆ, ਮਿਹਨਤ ਬਹੁਤ ਕਰਦਾ ਮੁੰਡਾ ਇਹ ਵੀ। ਅਸੀਂ ਵੀ ਕਰਦੇ ਪਏ ਮਿਹਨਤ, ਉਹਦੇ ਪੇਰੈਂਟਸ ਕਰਦੇ ਪਏ ਮਿਹਨਤ, ਸਾਰੇ ਕਰਦੇ ਪਏ ਆ ਅਤੇ ਵਧੀਆ ਗਰੋ ਕਰ ਰਿਹਾ। ਰੱਬ ਤਰੱਕੀ ਦੇਵੇ ਉਹਨੂੰ।
ਜਦੋਂ ਤੁਸੀਂ ਇਹਨੂੰ ਮਿਹਨਤ ਕਰਵਾਉਂਦੇ ਹੋ, ਤੁਸੀਂ ਇਹਦੀ ਤਿਆਰੀ ਕਰਵਾਉਂਦੇ ਹੋ, ਕਿੰਨਾ ਕੁ ਤੁਹਾਨੂੰ ਮੁਸ਼ਕਲ ਹੁੰਦਾ ਇਹਦੇ ਲਈ? ਕਿਉਂਕਿ ਸਟੈਪ ਜਿਹੜੇ ਹਿਸਾਬ ਨਾਲ ਇਹਦੇ ਫੇਸ ਐਕਸਪ੍ਰੈਸ਼ਨ ਹੈਗੇ ਆ, ਮੰਨ ਲਓ ਜਿੱਦਾਂ ਇਹ ਫੇਸ ਰਿਐਕਟ ਕਰਦਾ, ਮੰਨ ਲਓ ਕਿੰਨਾ ਕੁ ਡਿਫੀਕਲਟ ਹੁੰਦੀਆਂ ਚੀਜ਼ਾਂ?
ਡਿਫੀਕਲਟ ਤਾਂ ਬਹੁਤ ਹੁੰਦੀ ਆ। ਹੁਣ ਮੈਂ ਇਹਨੂੰ ਬਹੁਤ ਕੁਛ ਮਤਲਬ dance 'ਚ ਕਰਵਾਉਂਦਾ ਵਾਂ ਅਤੇ ਕਈ ਵਾਰ ਤਾਂ ਰੋਂਦਾ ਵੀ ਬਹੁਤ ਆ ਕਿ ਹਾਂ ਮੇਰੇ ਸਰ ਆਹ ਪੇਨ ਹੋ ਰਹੀ ਆ, ਬਟ ਫਿਰ ਵੀ ਹਿੰਮਤ ਕਰਕੇ ਕਰਦਾ ਵਾ। ਤਾਂ ਕਰਕੇ ਮਤਲਬ ਮੇਰਾ ਵੀ ਖੁਦ ਦਾ ਦਿਲ ਕਰਦਾ ਕਿ ਮੈਂ ਇਹਨੂੰ ਹੋਰ ਪੁਸ਼ ਕਰਾਂ। ਇਹ ਵੀ ਆਪਣੇ ਨੂੰ ਬਹੁਤ ਪੁਸ਼ ਕਰਦਾ ਵਾ, ਤਾਂ ਕਰਕੇ ਅਗਲਾ ਪਹੁੰਚਿਆ ਇੱਥੇ ਤੱਕ।
ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਸਟੂਡੈਂਟ ਹੋਣਗੇ, ਇਹਦੇ 'ਚ ਖਾਸ ਗੱਲਬਾਤ ਕੀ ਹੈ?
ਡਿਫਰੈਂਟ ਹੈ ਜੀ, ਸਭ ਤੋਂ ਡਿਫਰੈਂਟ ਆ ਮੇਰੇ ਲਈ ਤਾਂ। ਬਹੁਤ ਵਧੀਆ ਕਰਦਾ ਵਾ।
ਅੱਛਾ, ਉਮੀਦ ਕੀ ਹੈ ਤੁਹਾਨੂੰ? ਕਿਉਂਕਿ ਤੁਸੀਂ ਉਸਤਾਦ ਹੋ, ਗੁਰੂ ਹੋ, ਤੇ ਮਾਤਾ ਪਿਤਾ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਤਾਂ ਗੁਰੂ ਦਾ ਦਰਜਾ ਹੁੰਦਾ ਹੈ। ਗੁਰੂ ਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਕੁ ਉਮੀਦਾਂ ਨੇ ਇਸ ਬੱਚੇ ਤੋਂ?
ਬਹੁਤ ਉਮੀਦਾਂ ਨੇ ਮੈਨੂੰ। ਹੁਣ ਮੇਰੀ ਵੀ ਇਹੀ ਕੋਸ਼ਿਸ਼ ਆ ਕਿ ਮੈਂ ਇਹਨੂੰ ਅੱਗੇ ਤੋਂ ਅੱਗੇ ਲੈ ਕੇ ਜਾਵਾਂ ਅਤੇ ਕਾਫੀ ਰਿਐਲਿਟੀ ਸ਼ੋਅ ਕਰਨ ਦੀ ਵੀ ਮੇਰੀ ਮਤਲਬ ਪਲੈਨਿੰਗ ਹੋ ਰਹੀ ਕਿ ਇਹਨੂੰ ਅੱਗੇ ਲੈ ਕੇ ਜਾਣਾ। ਹਾਂਜੀ।
ਜੇ ਮੰਨ ਲਓ ਬੱਚਾ ਅੱਜ ਅੱਗੇ ਜਾਂਦਾ ਤਾਂ ਕਿਤੇ ਨਾ ਕਿਤੇ ਤੁਹਾਡੇ, ਕਿਉਂਕਿ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ, ਤਾਂ ਤੁਹਾਡੇ ਸਦਕਾ ਬੱਚਾ ਬਹੁਤ ਅੱਗੇ ਜਾ ਸਕਦਾ ਹੈ। ਹੋਰ ਤੁਸੀਂ ਕੀ ਖਾਸ ਇਹਦੇ ਲਈ ਕਰ ਰਹੇ ਹੋ? ਹੋਰ ਮੰਨ ਲਓ ਕੀ ਕੁਝ ਜਿਹੜਾ ਕਰਨਾ ਚਾਹੋਗੇ ਇਹਦੇ ਲਈ?
ਇਹਦੇ ਲਈ ਬਸ ਹੁਣ ਸਾਡੀ ਬਲੈਸਿੰਗਸ ਹੈਗੀਆਂ ਵਾ, ਬਸ ਅਸੀਂ ਮਿਹਨਤ ਕਰਾਂਗੇ ਇੱਥੇ, ਇਹ ਵੀ ਆਪਣੀ ਮਿਹਨਤ ਕਰ ਰਿਹਾ ਵਾ। ਹਾਂਜੀ। ਅਤੇ ਇਹਨੂੰ ਮੈਂ ਜਦੋਂ ਪ੍ਰੈਕਟਿਸ ਕਰਾਉਂਦਾ ਹੁੰਦਾ ਵਾ, ਇਹਦੀ ਕਲਾਸ ਹੁੰਦੀ ਮੇਬੀ 1 ਘੰਟੇ 1.5 ਘੰਟੇ ਦੀ, ਬਟ ਜਿਸ ਤਰੀਕੇ ਦੀ ਮਿਹਨਤ ਕਰਦਾ ਮੈਨੂੰ ਦੇਖਦਾ ਮੈਂ ਅਤੇ ਮੇਰਾ ਦਿਲ ਕਰਦਾ ਨਹੀਂ ਯਾਰ ਇਹਨੂੰ 1 ਘੰਟਾ ਹੋਰ ਕਰਾਵਾਂ ਮੈਂ, ਅਤੇ ਇਹ ਕਰਦਾ ਵੀ ਉੱਦਾਂ, ਬਟ ਬਹੁਤ ਮਿਹਨਤ ਕਰਦਾ ਮੁੰਡਾ, ਮਤਲਬ ਮਜ਼ਾ ਆਉਂਦਾ ਦੇਖ ਕੇ ਇਹਨੂੰ। ਮੇਰਾ ਖੁਦ ਦਾ ਦਿਲ ਕਰਦਾ ਕਿ ਇਹਨੂੰ ਮੈਂ ਜ਼ਿਆਦਾ ਤੋਂ ਜ਼ਿਆਦਾ ਕਰਵਾਵਾਂ।
ਸੋ ਇਹ ਹੈ ਜੀ ਮਿੰਨੀ ਸਰਦਾਰ ਸਾਹਿਬ, ਜਿਨ੍ਹਾਂ ਦੇ ਅੱਜ ਚਰਚੇ ਆ ਪੂਰੇ ਸੋਸ਼ਲ ਮੀਡੀਆ ਤੇ ਛਾਏ ਹੋਏ ਨੇ, ਧੁੰਮਾਂ ਪੂਰੀਆਂ ਪਾਈਆਂ ਹੋਈਆਂ ਨੇ। ਰਾਜਵੀਰ ਸਿੰਘ ਮੇਰੇ ਨਾਲ ਮੌਜੂਦ ਨੇ। ਰਾਜਵੀਰ ਜੀ, ਕੀ ਮੈਸੇਜ ਕੀ ਦੇਣਾ ਚਾਹੋਗੇ, ਹੋਰ ਸੁਪਨਾ ਕੀ ਹੈ ਅੱਗੇ?
ਮੇਰਾ ਪਹਿਲੇ ਸੀਗਾ ਡਾਕਟਰ ਬਣਨ ਦਾ। ਜਦੋਂ ਮੇਰੇ ਦਿਮਾਗ ਵਿੱਚ ਕੁਛ ਆਇਆ ਨਾ, ਪਤਾ ਨਹੀਂ ਕੀ ਆ ਗਿਆ, ਫਿਰ ਮੈਨੂੰ ਡਾਂਸਰ ਬਣਨ ਦਾ ਸ਼ੌਕ ਆ ਗਿਆ।
ਹੁਣ ਡਾਂਸਰ ਬਣਨਾ ਪੱਕਾ?
ਹਾਂਜੀ।
ਸੋ ਗੱਲਾਂ ਵੀ ਬੜੀਆਂ ਪਿਆਰੀਆਂ ਨੇ ਛੋਟੇ ਸਰਦਾਰ ਸਾਹਿਬ ਦੀਆਂ, dance ਤਾਂ ਬੜਾ ਪਿਆਰਾ ਹੈਗਾ ਹੀ ਹੈ। ਤੁਸੀਂ ਵੀ ਕਮੈਂਟ ਬਾਕਸਾਂ ਦੇ ਵਿੱਚ ਇਸ ਬੱਚੇ ਨੂੰ ਆਸ਼ੀਰਵਾਦ ਦਿਓ ਤਾਂ ਜੋ ਤੁਹਾਡੇ ਦੁਆਵਾਂ ਸਦਕਾ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਾਮਯਾਬ ਜਿਹੜਾ ਇਨਸਾਨ ਹੈ ਬਣ ਸਕੇ। ਤੁਸੀਂ ਸਾਡੇ ਨਾਲ ਜੁੜੇ ਹੋ the city headlines.